ਅੱਜ ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਸਾਡਾ ਵਿਸ਼ਾ ਚੱਲਿਆ ਹੋਇਆ ਸੀ ਪੱਠ ਨੰਬਰ ਇੱਕੀ, ਭਗਤ ਰਵਿਦਾਸ ਆ ਇੱਕ ਜੀਵਨੀ ਹੈ, ਸੁਜਾਨ ਸਿੰਘ ਇਹਦੇ ਲੇਖਕ ਹਨ। ਪੱਠ ਦਾ ਸਾਰ ਚੱਲਿਆ ਹੋਇਆ ਸੀ। ਪੱਠ ਦੇ ਸਾਰ ਦੀ ਅੱਜ ਸਾਡੀ ਇਹ ਆਖਰੀ ਕਲਾਸ ਹੈਗੀ। ਇਹਦੇ ਬਾਅਦ ਮੈਂ ਤੁਹਾਨੂੰ ਸਾਰਿਆਂ ਨੂੰ ਇਸ ਪੱਠ ਦੇ ਭੂ ਵਿਕਲਪੀ ਪ੍ਰਸ਼ਨ ਕਿਹੜੇ ਹਨ, ਉਹਨਾਂ ਦੇ ਬਾਰੇ ਦੱਸਾਂਗਾ। ਵੇਖੋ ਜੀ, ਸਾਡਾ ਅੱਜ ਦਾ ਸਰ ਦਾ ਵਿਸ਼ਾ ਚੱਲਿਆ ਹੋਇਆ ਸੀ, ਉਹਦੇ ਬਾਰੇ ਅੱਧੀ ਕੱਖਿਆ ਵਿੱਚ ਮੈਂ ਤੁਹਾਨੂੰ ਦੱਸਦਾ ਸੀ। ਗੁਰਬਾਣੀ ਵਿੱਚ ਬਈ ਜਿਹੜੇ ਉਹਨੇ ਭਗਤ ਰਵਿਦਾਸ ਨੇ ਬੇਗਮਪੁਰੇ ਸ਼ਹਿਰ ਦੀ ਸੁਪਨਾ ਵੇਖਿਆ ਸੀ ਤੇ ਉਹਦੇ ਬੇਗਮਪੁਰੇ ਸ਼ਹਿਰ ਨੂੰ ਗੁਰਬਾਣੀ ਵਿੱਚ ਇਸ ਨੂੰ ਸੱਚਖੰਡ, ਅਬਚਲ ਨਗਰ, ਸੋ ਦਰ ਤੇ ਸੋ ਘਰ ਆਦਿ ਨਾਲ ਵੀ ਯਾਦ ਕੀਤਾ ਗਿਆ ਹੈ। ਬਈ ਗੁਰਬਾਣੀ ਹੈ ਨਾ, ਜੋ ਗੁਰਬਾਣੀ ਹੈ, ਉਹਦੇ ਵਿੱਚ ਭਗਤ ਰਵਿਦਾਸ ਦੇ ਬੇਗਮਪੁਰੇ ਨੂੰ ਸੱਚਖੰਡ, ਅਬਚਲ ਨਗਰ, ਸੋ ਦਰ ਤੇ ਸੋ ਘਰ ਆਦਿ ਨਾਵਾਂ ਨਾਲ ਯਾਦ ਕੀਤਾ ਗਿਆ ਹੈ। ਤੇ ਇਹ ਅਕਾਲ ਪੁਰਖ ਦਾ ਸਥਾਨ ਹੈ। ਬਈ ਜਿਹਨੂੰ ਇਹ ਬੇਗਮਪੁਰੇ ਨੂੰ ਗੁਰਬਾਣੀ ਵਿੱਚ ਕੀ ਕਿਹੜਾ ਸਥਾਨ ਦਿਆ ਗਿਆ ਸੀ? ਅਗੀ ਅਕਾਲ ਪੁਰਖ ਦਾ ਸਥਾਨ ਹੈਗਾ, ਐਸਾ ਇਹਦੇ ਬਾਰੇ ਦੱਸਿਆ ਗਿਆ ਸੀ। ਇਸ ਨੂੰ ਭਗਤ ਰਵਿਦਾਸ ਜੀ ਵੱਲੋਂ ਖੁਸ਼ਹਾਲ ਤੇ ਇਸ ਨੂੰ ਭਗਤ ਰਵਿਦਾਸ ਜੀ ਵੱਲੋਂ ਖੁਸ਼ਹਾਲ ਤੇ ਧਰਮ ਨਿਰਪੱਖ ਸਮਾਜ ਦਾ ਸਿਰਜਿਆ ਕੀ ਖੁਸ਼ਹਾਲ ਤੇ ਧਰਮ ਨਿਰਪੱਖ ਸਮਾਜ ਦਾ ਸਿਰਜਿਆ ਅਲੌਕਿਕ ਸੁਪਨਾ ਵੀ ਕਿਹਾ ਜਾ ਸਕਦਾ ਹੈ। ਕਿਨੂੰ? ਬੇਗਮਪੁਰੇ ਨੂੰ। ਇਸ ਨੂੰ ਆ ਅਕਾਲ ਪੁਰਖ ਦਾ ਸਥਾਨ ਹੈ। ਇਸ ਨੂੰ ਭਗਤ ਰਵਿਦਾਸ ਜੀ ਵੱਲੋਂ ਜਿਸ ਦੁਆਰਾ ਕੀ ਵੱਲੋਂ ਇਹਨੂੰ ਬੇਗਮਪੁਰੇ ਨੂੰ ਖੁਸ਼ਹਾਲ ਧਰਮ ਨਿਰਪੱਖ ਸਮਾਜ ਦਾ ਸਿਰਜਿਆ ਔਰ ਅਲੌਕਿਕ ਸੁਪਨਾ ਵੀ ਕਿਹਾ ਜਾ ਸਕਦਾ ਹੈ। ਜੋ ਜ਼ੁਲਮ ਰਹਿਤ ਸਮਾਜ ਵਿੱਚ, ਜਿਹੜੇ ਵੀ ਜ਼ੁਲਮ ਦੀ ਕੋਈ ਜ਼ੁਲਮ ਨਹੀਂ ਮਿਲੂਗਾ ਉਹਦੇ ਸਮਾਜ ਵਿੱਚ, ਜੋ ਜ਼ੁਲਮ ਰਹਿਤ ਸਮਾਜ ਵਿੱਚ ਸਵੈਮਾਣ ਨਾਲ ਜੀਵਨ ਜੀਣ ਦੀ ਪ੍ਰੇਰਣਾ ਦਿੰਦਾ। ਕਿ ਵੀ ਐਡ ਮਤਲਬ ਇਹਨੂੰ ਦੱਸਿਆ ਗਿਆ ਸੀ ਵੀ ਇਹ ਬੇਗਮਪੁਰੇ ਵਿੱਚ ਜ਼ੁਲਮ ਕੀ ਇਹਦੇ ਕੋਈ ਜੀਵ ਤੇ ਕਿਹੜੇ ਨਾਲ ਦਾ ਕੋਈ ਜ਼ੁਲਮ ਨਹੀਂ ਹੈਗਾ, ਜਿਹਦੇ ਵਿੱਚ ਜ਼ੁਲਮ ਵੇਖਣ ਨੂੰ ਨਹੀਂ ਮਿਲੇਗਾ। ਇਹਨੂੰ ਕੀ ਜ਼ੁਲਮ ਰਹਿਤ ਸਮਾਜ ਵਿੱਚ ਸਵੈਮਾਣ, ਆਪਣੇ ਮਾਣ ਦੇ ਨਾਲ ਜੀਣ ਦੀ ਪ੍ਰੇਰਣਾ ਦਿੰਦਾ ਹੈ। ਭਗਤ ਰਵਿਦਾਸ ਜੀ ਸਿਰਫ ਸੰਤ ਹੀ ਨਹੀਂ ਹਨ ਸਨ, ਉਹਨਾਂ ਨੂੰ ਕਿ ਸੰਤ ਹੀ ਨਹੀਂ ਕਿਹਾ ਜਾ ਸਕਦਾ ਸੀ, ਆਪ ਰਾਜਗੁਰੂ ਵੀ ਸਨ। ਉਹਨਾਂ ਨੂੰ ਰਾਜਗੁਰੂ ਵੀ ਕਿਹਾ ਗਿਆ ਸੀ, ਕਿਉਂਕਿ ਦੇਸ਼ ਭਰ ਦੇ ਵੱਡੇ ਵੱਡੇ ਰਾਜੇ ਤੇ ਰਾਣੀਆਂ ਆਪ ਦੇ ਸ਼ਿਸ਼ੇ ਬਣੇ। ਬਈ ਇਹਨੂੰ ਸੰਤ ਨਹੀਂ ਕਿਹਾ ਜਾ ਸਕਦਾ ਸੀ, ਉਹ ਆਪ ਰਾਜਗੁਰੂ ਵੀ ਹਨ। ਇਹਦਾ ਕੀ ਕਾਰਨ ਹੈਗਾ? ਇਹਦਾ ਕਾਰਨ ਹੈਗਾ ਜੀ, ਦੇਸ਼ ਦੇ ਵੱਡੇ ਵੱਡੇ ਰਾਜੇ ਅਤੇ ਰਾਣੀਆਂ ਆਪ ਜੀ ਦੇ ਸ਼ਿਸ਼ੇ ਬਣੇ। ਰੀਵਾ ਦੇ ਰਾਜਾ ਵੀਰ ਸਿੰਘ ਭਗ ਵੀਰ ਸਿੰਘ ਦੇਵ ਬਘੇਲਾ ਆਪ ਜੀ ਦੇ ਪੁਰਾਣੇ ਸ਼ਿਸ਼ੇ ਹਨ। ਕਿਹੜੇ? ਰੀਵਾ ਦੇ ਰਾਜਾ।
ਗਾਗਰੋਨ ਦਾ ਰਾਜਾ ਪੀਪਾ ਤੇ ਪੀਪਾ ਤੇ ਰਾਜਸਥਾਨ ਵਿੱਚ ਮੇਵਾੜ ਦੀ ਰਾਣੀ ਮੀਰਾਬਾਈ ਦੇ ਨਾਲ ਨਾਲ ਮੇਵਾੜ ਦੀ ਰਾਣੀ ਝਾਲੀ ਆਪ ਜੀ ਦੀਆਂ ਆਪ ਜੀ ਦੀਆਂ ਸ਼ਰਧਾਲੂਆਂ ਬਣੀਆਂ। ਬਈ ਪੀਪਾ ਦਾ ਜਿਹੜੇ ਸਰੀਏ ਰੀਵਾ ਦਾ ਰਾਜਾ ਵੀਰ ਸਿੰਘ ਬਘੇਲਾ ਤੇ ਗਾਗਨੌਰ ਦਾ ਰਾਜਾ ਪੀਪਾ ਤੇ ਇਹ ਤੋਂ ਇਹਦੇ ਸ਼ਿਸ਼ਯ ਸਨ। ਇਹਦੇ ਨਾਲ ਰਾਜਸਥਾਨ ਵਿੱਚ ਮੇਵਾੜ ਦੀ ਰਾਣੀ ਮੀਰਾਬਾਈ ਦੇ ਨਾਲ ਨਾਲ ਮੇਵਾੜ ਦੀ ਰਾਣੀ ਝਾਲੀ ਆਪ ਜੀ ਦੀਆਂ ਸ਼ਰਧਾਲੂ ਬਣੀਆਂ। ਆਪ ਮੀਰਾਬਾਈ ਜੀ ਦੀ ਬੇਨਤੀ ਤੇ, ਮੀਰਾਬਾਈ ਨੇ ਭਗਤ ਰਵਿਦਾਸ ਜੀ ਨੂੰ ਬੇਨਤੀ ਕੀਤੀ ਤੇ ਚਿਤੌੜ ਵਿੱਚ ਰਹਿਣ ਲੱਗੇ। ਉੱਥੇ ਹੀ, ਕਿੱਥੇ? ਚਿਤੌੜ ਵਿੱਚ ਹੀ ਲੰਮੀ ਉਮਰ ਭੋਗ ਕੇ ਜੋਤੀ ਜੋਤ ਸਮਾ ਗਏ। ਕੌਣ? ਭਗਤ ਰਵਿਦਾਸ ਜੀ। ਆ ਸਾਡੀ ਕੱਖਿਆ ਇੱਥੋਂ ਸਮਾਪਤ ਹੋਈ ਸੀ। ਇਸ ਪੱਠ ਦੇ ਭੂਵਿਕਲਪੀ ਪ੍ਰਸ਼ਨ ਕਿਹੜੇ ਹਨ, ਉਹਨਾਂ ਦੇ ਬਾਰੇ ਮੈਂ ਤੁਹਾਨੂੰ ਸਾਰਿਆਂ ਨੂੰ ਅੱਗੇ ਵਾਲੀ ਕੱਖਿਆ ਵਿੱਚ ਦੱਸਾਂਗਾ। ਅੱਜ ਦੀ ਕੱਖਿਆ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ ਤੇ Pind Di life ਤੇ ਮਾਂ ਬੋਲੀ Punjabi ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ, ਨਵੀਂ ਵੀਡੀਓ ਸਮੇਂ ਸਿਰ ਲੈਣ ਲਈ ਘੰਟੀ ਦੇ ਬਟਨ ਨੂੰ ਪ੍ਰੈਸ ਕਰਨਾ ਜੀ। ਅੱਜ ਦੀ ਕੱਖਿਆ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਦਾ ਜੀ ਆਇਆਂ ਨੂੰ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।